ਇੱਕ ਮਸਕੀਨੀਆ ਭਲਵਾਨ ਹੋਇਆ। ਮਸਕੀਨੀਆ ਮਹਾਰਾਜ ਗੰਗਾਨੰਦ ਜੀ ਕਥਾ ਸੁਣਾਉਂਦੇ ਹੁੰਦੇ ਸੀ, ਉਹਦੇ ਜਿੱਡਾ ਭਲਵਾਨ ਨਹੀਂ ਹੋਇਆ ਕੋਈ। ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਸੁਖੀ ਵਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਕਦੋਂ ਦੀ ਸ੍ਰਿਸ਼ਟੀ ਚੱਲੀ ਆਉਂਦੀ ਹੈ। ਤੇ ਪਿਆਰਿਓ, ਮਸਕੀਨੀਆ ਭਲਵਾਨ ਇੱਕ ਕਹਿੰਦੇ ਬ੍ਰਾਹਮਣ ਚਲਿਆ ਗਿਆ, ਉਹਦੀ ਲੜਕੀ ਦਾ ਵਿਆਹ ਸੀ, ਪੈਸਾ ਕਿਸੇ ਪਾਸਿਓਂ ਮਿਲਿਆ ਨਾ, ਤੇ ਮਨ ਦੇ ਵਿੱਚ ਆਇਆ ਵੀ ਕੀ ਕਰਾਂ ਮੈਂ ਹੁਣ, ਕੰਨਿਆਂ ਦਾ ਵਿਆਹ ਵੀ ਕਰਨਾ, ਪੈਸਾ ਵੀ ਕੋਲੇ ਹੈ ਨਹੀਂ, ਕਰਾਂ ਤਾਂ ਕੀ ਕਰਾਂ। ਕਹਿੰਦੇ ਉੱਥੇ ਨਾ ਐ ਸਿੰਝ ਬੰਨੀ ਹੋਈ ਸੀ ਵੀ ਆ ਜਾਓ ਕੋਈ ਮਸਕੀਨੀਆਂ ਦੇ ਮੁਕਾਬਲੇ ਦਾ। ਇਹ ਉੱਥੇ ਚਲਿਆ ਗਿਆ। ਇਹਦੇ ਮਨ ਦੇ ਵਿੱਚ ਆਇਆ ਵੀ ਹੁਣ ਐਂ ਕਰਦਾ, ਪਹਿਲੀ ਗੱਲ ਜਿੱਤਣਾ ਤਾਂ ਮੈਂ ਹੈ ਨਹੀਂ, ਮੈਂ ਵਿੱਚ ਵੜ ਜਾਨਾ, ਜੇ ਉਹਨੇ ਮੇਰੇ ਮਾਰਤੀ ਜਾਂ ਤਾਂ ਮੈਂ ਗਾਹਾਂ ਹੀ ਹੋ ਜਾਊਂਗਾ, ਜੇ ਉਹਨੇ ਮੈਨੂੰ ਬਖਸ਼ਤਾ ਤਾਂ ਚਾਰ ਪੈਸੇ ਆਲੇ ਦੁਆਲੇ ਗੇੜਾ ਦੇ ਕੇ ਇਕੱਠੇ ਹੋ ਜਾਣਗੇ, ਕੁਝ ਨਾ ਕੁਝ ਹੋਊਗਾ। ਤੇ ਕਹਿੰਦਾ ਮੈਂ ਘੁਲੂ ਮਸਕੀਨੀਆਂ ਨੂੰ, ਕਹਿੰਦਾ ਤੇਰੇ ਨਾਲ। ਲੋਕ ਦੇਖਦੇ ਨੇ ਮਰਿਆ ਜਾਂ ਬਾਹਮਣ ਹੈ, ਕਿੱਥੇ ਪਹਿਲਵਾਨ, ਇਹਦਾ ਤਾਂ ਜੋੜੇ ਹੈ ਨਹੀਂ। ਇਹ ਵੀ ਕੱਪੜੇ ਲਾਹ ਕੇ ਚਲਿਆ ਗਿਆ। ਮਸਕੀਨੀਏ ਨੇ ਸੋਚਿਆ ਵੀ ਇਹ ਮੈਨੂੰ ਮਜ਼ਾਕ ਹੋ ਰਿਹਾ, ਗੱਲ ਕੀ ਹੈ ਇਹ। ਐ ਮਸਕੀਨੀਏ ਨੇ ਕੋਲੇ ਹੋ ਕੇ ਨਾ ਜਦੋਂ ਐ ਗਰਦਨ ਜੀ ਤੇ ਹੱਥ ਰੱਖਦੇ ਆ, ਕਹਿਣ ਲੱਗੇ ਪੰਡਤ ਜੀ ਕਿਉਂ ਮਰਨ ਵਾਸਤੇ ਆ ਗਏ, ਕੀ ਹੋਇਆ? ਕਹਿਣ ਲੱਗਿਆ ਭਰਾਵਾ ਜਾਂ ਤਾਂ ਮੈਨੂੰ ਗਾਹਾਂ ਕਰ ਦੇ, ਬਾਕੀ ਤੇਰੀ ਮਰਜ਼ੀ ਹੈ। ਕਹਿੰਦਾ ਗੱਲ ਦੱਸ ਕੀ ਹੈ? ਕਹਿੰਦਾ ਮੇਰੀ ਲੜਕੀ ਦਾ ਵਿਆਹ, ਉਹਦੇ ਵਿਆਹ ਵਾਸਤੇ ਚਾਰ ਪੈਸੇ ਚਾਹੀਦੇ ਨੇ, ਜਾਂ ਮੈਂ ਮਰ ਜਾਵਾਂ ਜਾਂ ਪੈਸੇ ਮਿਲ ਜਾਣ, ਇੱਕੇ ਗੱਲ ਹੋਣੀ ਚਾਹੀਦੀ ਹੈ। ਮਸਕੀਨੀਆਂ ਦੇ ਮਨ 'ਚ ਦਇਆ ਆਈ, ਬਥੇਰੀ ਦੁਨੀਆ ਹਰਾਈ, ਬਥੇਰੀ ਦੁਨੀਆ ਜਿੱਤੀ। ਓਏ ਅੱਜ ਜੇ ਕੋਈ ਆਹ ਦਇਆ ਦਾ ਕਰਮ ਕਰਦਾ, ਕੋਈ ਧਰਮ ਦਾ ਕੰਮ ਕਰਦਾ, ਹਾਰਨ ਦੇ ਨਾਲ ਕੀ ਹੋ ਜੂ, ਕੱਲ ਨੂੰ ਫੇਰ ਜਿੱਤਦਾ ਰਹੂੰਗਾ, ਕੋਈ ਗੱਲ ਨਹੀਂ। ਕਹਿਣ ਲੱਗਿਆ ਕੋਈ ਗੱਲ ਨਹੀਂ ਪੰਡਤ ਜੀ, ਤੁਸੀਂ ਮਾੜਾ ਜਿਹਾ ਐ ਮਾਰਿਓ ਪਲਟਾ ਜਿਹਾ, ਮੈਂ ਥੱਲੇ ਆ ਜਾਣਾ। ਮਸਕੀਨੀਆ ਭਲਵਾਨ ਆਪ ਹਾਰਿਆ, ਤਾਂ ਹੀ ਗੁਰਬਾਣੀ ਦੇ ਵਿੱਚ ਸ਼ਬਦ ਆਇਆ, ਸੁਖੀ ਵਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ। ਇੱਥੇ ਤਾਂ ਹਰਾਉਣ ਤੇ ਹੀ ਤੁਰੇ ਹੋਏ ਆ। ਮੈਂ ਤਾਂ ਹੈਰਾਨ ਹੋਇਆ ਸੰਸਾਰ ਤੇ, ਤੇ ਸਾਡੀਆਂ ਰਾਜਨੀਤੀਆਂ ਅੱਗੇ ਤਾਂ ਹੋਰ ਪਾਸੇ ਹੁੰਦੀਆਂ ਸੀ, ਹੁਣ ਗੁਰੂ ਘਰਾਂ 'ਚ ਸ਼ੁਰੂ ਹੋ ਗਈਆਂ। ਜਗ੍ਹਾ ਨਹੀਂ ਦੇਣੀ ਕਿਤੇ ਸਾਨੂੰ, ਜਗ੍ਹਾ ਨਹੀਂ ਮਿਲਣੀ, ਇਹ ਗੱਲ ਚੇਤੇ ਰੱਖਿਓ। ਇੱਥੇ ਤਾਂ ਸਿਰਫ ਮੰਨਣੇ ਆਉਣਾ ਸੀ ਗੁਰੂ ਦੀ, ਇੱਥੇ ਰਾਜਨੀਤੀਆਂ ਕਰਨ ਨਹੀਂ ਸੀ ਆਉਣਾ। ਤੇ ਗੰਗਾ ਤੇ ਚਲਿਆ ਗਿਆ, ਧਿਆਨ ਉੱਥੇ ਲੈ ਆਓ। ਮਨ ਦੇ ਵਿੱਚ ਸੋਚਦਾ ਹੈ ਜੇ ਵੀ ਸ਼ਰਾਬ ਛੱਡਤੀ ਪਾਰਟੀਆਂ ਤੇ ਕਿਵੇਂ ਜਾਊਂ, ਜਿੰਨੀਆਂ ਉਹਨੂੰ ਵਹਿਬਤਾਂ ਸੀ ਉਹ ਛੱਡਣ 'ਚ ਨਾ ਆਵੇ, ਕਹੇ ਆਹ ਵੀ ਠੀਕ ਨਹੀਂ, ਜੇ ਮੈਂ ਨਿੰਦਿਆ ਨਾ ਕਰੀ ਯਾਰ ਕਿਸੇ ਬਾਰੇ ਕੁਛ ਕਹੀ ਨਹੀਂ ਹੋਣਾ, ਜੇ ਮੈਂ ਝੂਠ ਨਾ ਬੋਲਿਆ ਮੇਰੀਆਂ ਦੁਕਾਨਦਾਰੀਆਂ ਨਹੀਂ ਚੱਲਣੀਆਂ। ਹਰ ਇੱਕ ਬੰਦਾ ਹੀ ਸੋਚਦਾ।
ਸਾਰਾ ਕੁਝ ਹੀ ਉਹਨੇ ਰਿਜੈਕਟ ਕਰਤਾ ਵੀ ਇਹ ਮੇਰੇ ਤੋਂ ਹੋ ਨਹੀਂ ਸਕਦਾ। ਜਿਵੇਂ ਆਪਾਂ ਵੀ ਹੈ ਨਾ, ਗੁਰੂ ਕੋਲੇ ਜਾਂਦੇ ਤਾਂ ਹਾਂ, ਗੁਰੂ ਸਾਨੂੰ ਕਹਿੰਦਾ ਓਏ ਆ ਵੀ ਛੱਡ ਦੇ, ਇਹ ਤੋਂ ਇਹ ਛੱਡਦਾ ਨਹੀਂ। ਆਪਾਂ ਦੇਖਦੇ ਹਾਂ ਗੁਰੂ ਵਾਲੇ ਤਾਂ ਸਾਰੇ ਬਣੇ ਫਿਰਦੇ ਆ। ਕਦੇ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ ਕਿ ਗੁਰੂ ਦਾ ਬਚਨ ਇੱਕ ਵੀ ਅਸੀਂ ਹਿਰਦੇ 'ਚ ਵਸਾਇਆ। ਗੁਰੂ ਨੇ ਤਾਂ ਪਹਿਲਾ ਸ਼ਬਦ ਕੀ ਕਿਹਾ? ਉਹ ਭਾਈ ਤੂੰ ਨਾਮ ਲੈਣ ਲੱਗਿਆ ਢਾਈ ਘੰਟੇ ਬੈਠ ਕੇ ਭਜਨ ਕਰਨਾ ਪਊਗਾ। ਸਾਤੋਂ ਤਾਂ ਢਾਈ ਮਿੰਟ ਵੀ ਨਹੀਂ ਨਿਕਲਦੇ। ਪਹਿਲਾਂ ਤਾਂ ਉੱਥੇ ਹੀ ਗੁਰੂ ਦੇ ਜ਼ਬਾਨ ਤੇ ਲੱਤ ਰੱਖਤੀ ਅਸੀਂ। ਸਭ ਤੋਂ ਵੱਡਾ ਪਾਪ ਇਹ ਕਰਿਆ। ਫਿਰ ਗੁਰੂ ਨੇ ਕਿਹਾ ਉਹ ਝੂਠ ਨਹੀਂ ਬੋਲਣਾ। ਇੱਥੇ ਤਾਂ ਹੁਣ ਫੋਨ ਕਰ ਲਓ ਕਿਸੇ ਨੂੰ, ਕਿੱਥੇ ਆ? ਆ ਕਈਆਂ ਨੂੰ ਇੱਥੇ ਫੋਨ ਆ ਜਾਵੇ, ਐ ਨਹੀਂ ਕਹਿਣਾ ਮੈਂ satsang 'ਚ ਬੈਠਾ, ਮੈਂ ਬਾਹਰ ਕਿਸੇ ਕੰਮ ਗਿਆ ਹੋਇਆ ਸੀ। ਐ ਨਹੀਂ ਕਹਿਣਾ ਵੀ ਤੂੰ ਵੀ ਆ ਜਾ ਮੈਂ satsang ਸੁਣਦਾ, ਤੂੰ ਵੀ ਆ ਜਾ, ਨਹੀਂ ਮੈਂ ਬਾਹਰ ਗਿਆ ਸੀ। ਕਿਸੇ ਨੂੰ ਫੋਨ ਕਰ ਲੈ ਕਿੱਥੇ ਐ, ਭਾਵੇਂ ਹਜੇ ਰੋਪੜ ਤੋਂ ਪਰੇ ਫਿਰਦਾ ਹੋਵੇ, ਕਹੂਗਾ ਨੂਰਪੁਰ ਬੇਦੀ ਆ ਗਿਆ, ਬਿਨਾਂ ਗੱਲ ਤੋਂ। ਤੇ ਫੜ ਤਾਂ ਇਹ ਐਡੀ ਮਾਰਦਾ ਨਾ, ਆਪਦੇ ਆਪ ਨੂੰ ਵੱਡਾਪਣ ਜਤਾਉਣ ਦਾ ਮਾਰਿਆ, ਭਾਵੇਂ ਬੈਠਾ ਘਰੇ ਹੋਵੇ, ਕਿਹੜਾ ਕੋਈ ਦੇਖਣ ਜਾਂਦਾ ਹੈ। ਉਹ ਕਹਿੰਦਾ ਕਿੱਥੇ ਆ ਤੂੰ? ਕਹਿੰਦਾ ਫਲਾਣੇ ਮੰਤਰੀ ਨਾਲ ਮੇਰੀ ਮੀਟਿੰਗ ਸੀ। ਐਵੇਂ ਝੂਠ ਬੋਲੀ ਜਾਂਦਾ ਹੈ। ਮਹਾਂਪੁਰਖ ਤਾਂ ਕਹਿੰਦੇ ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਿਨਕੇ ਹਿਰਦੇ ਸਾਚ ਹੈ ਉਨਕੇ ਹਿਰਦੇ। ਇਹ ਬਿਨਾਂ ਗੱਲ ਤੋਂ ਝੂਠ ਬੋਲਦਾ, ਬਿਨਾਂ ਕਾਰਨ ਤੋਂ ਝੂਠ ਬੋਲਦਾ। ਨਾਲੇ ਪਤਾ ਹੈ ਵੀ ਉਹਦੇ ਵਿੱਚੋਂ ਕੁਝ ਪ੍ਰਾਪਤ ਨਹੀਂ ਹੋਇਆ। ਇੱਕ ਝੂਠ ਨੂੰ ਛਪਾਉਣ ਵਾਸਤੇ ਸੌ ਝੂਠ ਹੋਰ ਬੋਲਣਾ ਪੈਂਦਾ। ਇੱਕ ਵਾਰ ਸੱਚ ਬੋਲ ਦੋ, ਸਾਰੇ ਕਾਸ ਤੋਂ ਹੀ ਖਹਿੜਾ ਛੁੱਟ ਜਾਂਦਾ। ਇੱਕ ਵਾਰ ਸੱਚ ਬੋਲਿਆ ਨਾ, ਮੁੜ ਕੇ ਜਵਾਬਦੇਹੀ ਨਹੀਂ ਰਹਿੰਦੀ। ਇੱਕ ਝੂਠ ਬੋਲ ਦੋ, ਹਜ਼ਾਰ ਵਾਰ ਝੂਠ ਬੋਲਣਾ ਪੈਂਦਾ, ਉਹ ਪਾਪ ਸਿਰ ਪਾਪ ਚੜ੍ਹਦਾ ਜਾਂਦਾ ਹੈ। ਇਹ ਚੋਰੀ ਨੂੰ ਲੁਕਾਉਣ ਵਾਸਤੇ ਅਨੇਕਾਂ ਝੂਠ ਬੋਲਣੇ ਪੈਂਦੇ ਆ। ਇਸੇ ਕਰਕੇ ਸੱਚ ਬੋਲਣਾ ਚਾਹੀਦਾ ਹੈ। ਪਰ ਇਹ ਜਿਹੜਾ ਜੀਵ ਹੈ ਗੁਰੂ ਦੀ ਨਹੀਂ ਸੁਣਦਾ। ਗੁਰੂ ਕਹਿੰਦਾ ਉਹ ਤੈਂ ਝੂਠ ਨਹੀਂ ਬੋਲਣਾ, ਇਹ ਰੱਜ ਕੇ ਬੋਲ ਰਿਹਾ। ਮੈਂ ਜ਼ਿਆਦਾ ਦੇਖ ਰਿਹਾ ਝੂਠ ਬਿਨਾਂ ਗੱਲ ਤੋਂ। ਨਿੰਦਿਆ ਜਿਹਨੂੰ ਜਾਣਦਾ ਵੀ ਹੈ ਨਹੀਂ, ਪਹਿਚਾਣ ਵੀ ਹੈ ਨਹੀਂ, ਕਦੇ ਮਿਲਿਆ ਵੀ ਹੈ ਨਹੀਂ, ਉਹਦੇ ਕੋਲੇ ਗਿਆ ਹੀ ਹੈ ਨਹੀਂ, ਇੱਕ ਨੇ ਆ ਕੇ ਕਹਿਤਾ ਤੈਨੂੰ ਪਤਾ ਫਲਾਣੇ ਨੇ ਐਂ ਕਰਤਾ, ਤੇ ਬਸ ਫਿਰ ਇਹਨੂੰ ਕਿੱਥੇ ਚੈਨ ਆਉਂਦੀ ਹੈ। ਇਹ ਦਸ ਬੰਦਿਆਂ ਨੂੰ ਹੋਰ ਦੱਸਦਾ, ਫੋਨ ਕਰਕੇ ਦੱਸਦਾ ਨਹੀਂ, ਉੱਥੇ ਜਾ ਕੇ ਦੱਸਦਾ, ਉਹ ਤੈਨੂੰ ਪਤਾ ਲੱਗਿਆ ਫਲਾਣੇ ਨੇ, ਉਹ ਕਰਨ ਵਾਲੇ ਨੇ ਤਾਂ ਕਰ ਲਿਆ। ਜਿਵੇਂ ਨਾ ਕੋਈ ਮਹਾਂਪੁਰਖਾਂ ਕੋਲੇ ਮਾਈ ਜਾਵੇ, ਮਹਾਂਪੁਰਖ ਬੜੇ ਬੰਦਗੀ ਵਾਲੇ, ਕਮਾਈ ਵਾਲੇ, ਤੇ ਜਾ ਕੇ ਕਹਿਣ ਲੱਗੇ ਬਾਬਾ ਜੀ ਅਸੀਂ ਤਾਂ ਤੁਹਾਡੀ ਸੰਗਤ ਚ ਆਉਣੇ ਆ ਰੋਜ਼। ਮਹਾਂਪੁਰਖ ਕਹਿੰਦੇ ਬਹੁਤ ਵਧੀਆ, ਪਰ ਸਾਡੇ ਗੁਆਂਢੀਆਂ ਨੂੰ ਦੇਖ ਲਓ, ਉਹ ਤਾਂ ਨਾ ਸਵਾਹ ਖੇ ਖਾਂਦੇ ਨੇ, ਉਹ ਤਾਂ ਮੀਟ ਖਾਂਦੇ ਨੇ, ਮੁਰਗੇ ਖਾਂਦੇ ਨੇ। ਮਹਾਂਪੁਰਖ ਕਹਿੰਦੇ ਕੋਈ ਨਾ ਭਾਈ ਵਧੀਆ, ਤੁਸੀਂ ਨਹੀਂ ਖਾਂਦੇ, ਬਹੁਤ ਚੰਗੀ ਗੱਲ ਹੈ।
ਪਰ ਕਾਹਨੂੰ, ਇੱਥੇ ਤਾਂ ਮਾੜੀ ਜੀ ਕੋਈ ਚੀਜ਼ ਛੱਡੀ ਹੋਵੇ ਨਾ, ਅੱਧੇ ਪਿੰਡ ਨੂੰ ਛੱਡਦਾ, ਮੈਂ ਦਾਰੂ ਛੱਡਤੀ, ਮੈਂ ਆਹ ਕਰਤਾ, ਮੈਂ ਦੱਸਦਾ ਫਿਰਦਾ। ਦੂਜੇ ਦਿਨ ਫੇਰ ਫੇਰ ਆ ਕੇ, ਬਾਬਾ ਜੀ ਆਹ ਦੇਖ ਲਓ, ਸਾਡੀ ਗਵਾਂਢਣ ਨਾ ਸਾਰਾ ਟੱਬਰ ਮੀਟ ਖਾਂਦਾ, ਪਰ ਮੈਂ ਤਾਂ ਅਸੀਂ ਤਾਂ ਕਦੇ ਹੱਥ ਨਹੀਂ ਲਾਉਂਦੇ। ਮਹਾਂਪੁਰਖ ਕਹਿੰਦੇ ਕੋਈ ਨਾ ਭਾਈ, ਚੰਗੀ ਗੱਲ। ਰੋਜ਼ ਉਹੀ ਗੱਲ, ਰੋਜ਼ ਉਹੀ ਗੱਲ। ਇੱਕ ਦਿਨ ਮਹਾਂਪੁਰਖ ਕਹਿੰਦੇ ਭਾਈ ਉਹ ਨਹੀਂ ਖਾਂਦੀ, ਤੂੰ ਖਾਂਦੀ ਹੈ। ਉਹ ਤਾਂ ਖਾਣੀ ਖਾ ਕੇ ਛੱਡ ਵੀ ਦਿੱਤਾ ਹੋਊਗਾ, ਤੂੰ ਉਹਦਾ ਰੋਜ਼ ਚਿੰਤਨ ਕਰੀ ਜਾਂਦੀ ਆ, ਉਹ ਨਹੀਂ ਖਾਂਦੀ ਤੂੰ, ਕਿਉਂਕਿ ਜੋ ਜੀ ਹੋਏ ਸੋ ਉਗਵੇ। ਕਹਿੰਦੇ ਤੇਰਾ ਜੀ ਕਰਦਾ ਹੋਊ ਖਾਣ ਨੂੰ, ਤੂੰ ਸ਼ਰਮ ਦੀ ਮਾਰੀ ਨਹੀਂ ਕਰਦੀ, ਤਾਂ ਹੀ ਚਿੰਤਨ ਕਰਦੀ ਹੈ ਨਾ। ਦੇਖੋ ਜਿਹੜੀ ਚੀਜ਼ ਸਾਡੇ ਅੰਦਰ ਹੈ ਉਹੀ ਬਾਹਰ ਆਊ। ਤੁਸੀਂ ਕੋਈ ਕੰਮ ਕਰਦੇ ਹੋ, ਤੁਸੀਂ ਠੇਕੇਦਾਰ ਹੋ, ਜਾਂ ਕੋਈ ਮਿਸਤਰੀ ਹੈ, ਕੋਈ ਲੋਹੇ ਦਾ ਮਿਸਤਰੀ ਹੈ, ਕੋਈ ਇੱਟਾਂ ਦਾ ਮਿਸਤਰੀ ਹੈ, ਜਦੋਂ ਰੋਡ ਤੇ ਲੰਘੂ ਨਾ, ਜਿਹੜਾ ਇੱਟਾਂ ਦਾ ਮਿਸਤਰੀ ਹੈ ਲੋਕਾਂ ਦੀਆਂ ਕੋਠੀਆਂ ਦੇਖਦਾ ਤੁਰਿਆ ਜਾਊਗਾ, ਜਿਹੜਾ ਲੋਹੇ ਦਾ ਮਿਸਤਰੀ ਹੈ ਲੋਹੇ ਦੇ ਜੰਗਲੇ ਦੇਖਦਾ ਤੁਰਿਆ ਜਾਊਗਾ। ਜਿਹੜਾ ਕੰਮ ਤੇਰੇ ਅੰਦਰ ਵਸਿਆ ਹੋਇਆ ਤੂੰ ਉਹੀ ਦੇਖਦਾ ਰਹਿਣਾ। ਐਵੇਂ ਜਿਹੋ ਜੀ ਤੇਰੀ ਦ੍ਰਿਸ਼ਟੀ ਆ ਉਹੀ ਜੀ ਤੈਨੂੰ ਸ੍ਰਿਸ਼ਟੀ ਦਿੰਦੀ ਹੈ। ਆ ਐਨਕਾਂ ਜੇ ਕਾਲੀਆਂ ਲਾਈਆਂ ਤਾਂ ਕਾਲਾ ਕਾਲਾ ਦਿਖੂ, ਜੇ ਹਰੀਆਂ ਲਾਈਆਂ ਤਾਂ ਹਰਾ ਹਰਾ ਦਿਖੂ, ਜੇ ਲਾਲ ਲਾਈਆਂ ਤਾਂ ਲਾਲ ਲਾਲ ਦੇਖੂ, ਕਿਉਂਕਿ ਤੇਰੀ ਜਿਹੋ ਜੀ ਅੰਦਰ ਭਾਵਨਾ ਬਣੀ ਹੋਈ ਹੈ। ਤੇ ਜੇ ਤੈਨੂੰ ਤੇਰੀ ਭਾਵਨਾ ਤੂੰ ਸਿਮਰਨ ਕਰਕੇ ਬੰਦਗੀ ਕਰਕੇ ਨਾ ਪ੍ਰਮਾਤਮਾ ਦੀ ਮਾੜੀ ਜੀ ਝਲਕ ਵੀ ਪੈ ਗਈ ਨਾ ਤੈਨੂੰ, ਤੈਨੂੰ ਸਾਰਿਆਂ ਦੇ ਵਿੱਚ ਰੱਬ ਦਿਖਣ ਲੱਗ ਜੂ। ਹੁਣ ਤਾਂ ਐਂ ਲੱਗਦਾ ਇਹ ਹੋਰ ਹੈ, ਇਹ ਹੋਰ ਹੈ, ਇਹ ਹੋਰ ਹੈ, ਇਹ ਹੋਰ ਹੈ। ਤੇਰੇ ਅੰਦਰ ਇੱਕ ਮਾੜੀ ਜਿਹੀ ਵੀ ਝਲਕ ਪੈ ਗਈ, ਪਰ ਇਹ ਕਿੱਥੇ ਮੰਨਦਾ। ਗੁਰੂ ਨੇ ਬਚਨ ਕਰੇ, ਕਦੇ ਪਹਿਰਾ ਨਹੀਂ ਦਿੱਤਾ ਗੁਰੂ ਦੇ ਬਚਨਾਂ ਤੇ। ਫਿਰ ਕਹਿੰਦਾ ਯਾਰ ਸੰਤਾਂ ਦੀ ਸੰਗਤ ਕਰਦਿਆਂ ਨੂੰ ਤਾਂ ਬਹੁਤ ਚਿਰ ਹੋ ਗਿਆ, ਪਰ ਮਿਲਿਆ ਕੱਖ ਵੀ ਨਹੀਂ। ਕਈਆਂ ਨਾਲ ਤਾਂ ਇਹੋ ਜਿਹਾ ਹੋਇਆ, ਗਰੀਬੀ ਸੀ, ਮਹਾਂਪੁਰਖਾਂ ਦੀ ਸੰਗਤ 'ਚ ਗਿਆ, ਦਿਨ ਪਲਟ ਗਏ, ਧਨ ਦੌਲਤਾਂ ਆ ਗਈਆਂ, ਇਹ ਗੁਰੂ ਦੇ ਬਚਨਾਂ ਨੂੰ ਭੁੱਲ ਗਿਆ, ਇਹਨੂੰ ਇਹ ਕਲੱਬਾਂ 'ਚ ਜਾਣਾ ਸ਼ੁਰੂ ਕਰ ਲਿਆ। ਮੈਂ ਬਹੁਤ ਸਾਰੇ ਇਹੋ ਜਿਹਿਆਂ ਨੂੰ ਜਾਣਦਾ ਜਿਨ੍ਹਾਂ ਲਵੇ ਜਦੋਂ ਚਾਰ ਪੈਸੇ ਆ ਗਏ ਨਾ, ਉਹ ਕਲੱਬਾਂ 'ਚ ਜਾਣ ਲੱਗ ਗਏ, ਭੈੜੇ ਕਰਮ ਕਰਨ ਲੱਗ ਗਏ। ਮੈਂ ਵੀਹ ਬੰਦਿਆਂ ਦੀ ਲਿਸਟ ਦੇ ਸਕਦਾ। ਕਹਿਣ ਤੋਂ ਭਾਵ ਹੈ ਪਿਆਰਿਓ, ਕੀਮਤ ਉਹਦੀ ਪੈਂਦੀ ਹੈ ਜਿਹੜਾ ਸੰਗਤ ਦੇ ਵਿੱਚ ਰਹਿੰਦਾ ਹੈ। ਤੇ ਪਿਆਰਿਓ ਸਤਸੰਗੀ ਉਹ ਹੁੰਦਾ ਹੈ ਜਿਹੜਾ ਗੁਰੂਆਂ ਦੇ ਬਚਨਾਂ ਨੂੰ ਸੁਣਦਾ ਹੈ, ਮੰਨਦਾ ਹੈ। ਉਹ ਤਾਂ ਨਾ ਜੇ ਕੋਈ ਸੁਨੇਹਾ ਵੀ ਮਿਲ ਜਾਵੇ ਕਿਸੇ ਰੱਬ ਦੇ ਪਿਆਰੇ ਦਾ, ਕਿਸੇ ਭਗਤ ਦੁਆਰਾ, ਉਹਦੇ ਵੀ ਬਚਨਾਂ ਤੇ ਫੁੱਲ ਚੜਾਉਂਦਾ ਹੈ। ਤੇ ਅੱਜ ਤੋਤੇ ਦੀ ਗੱਲ ਸੁਣ ਕੇ ਹੀ ਰਾਜੇ ਨੇ ਜੀਵਨ ਬਦਲ ਲਿਆ। ਮੇਰਾ ਕਹਿਣ ਤੋਂ ਭਾਵ ਹੈ ਇਹ ਜਿਹੜੀ ਸੰਗਤ ਹੈ ਜੀਵਨ ਨੂੰ ਤਾਰ ਦਿੰਦੀ ਹੈ ਪਿਆਰਿਓ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ, ਬਿਰਤੀ ਜੁੜ ਜੇ, ਦੁਨੀਆ ਭੁੱਲ ਜੇ, ਜੀਵਨ ਸਫਲ ਹਮਾਰਾ। ਪਰ ਇਹ ਸੰਗਤ ਕਿਹੜੀ ਹੈ? ਮਹਾਂਪੁਰਖਾਂ ਦੀ ਸੰਗਤ ਹੈ ਪਿਆਰਿਓ। ਪਰ ਕਲਯੁਗ ਦਾ ਸਮਾਂ, ਮਾਇਆ ਨੇ ਜਾਲ ਐਸਾ ਪਾ ਲਿਆ, ਇਹ ਬਾਹਰਲੀਆਂ ਅੱਖਾਂ ਦੇ ਨਾਲੇ ਦੇਖੀ ਜਾਂਦਾ, ਅੰਦਰਲੀਆਂ ਅੱਖਾਂ ਹੀ ਨਹੀਂ ਖੋਲਦਾ, ਅੰਦਰਲੀਆਂ ਅੱਖਾਂ ਨਹੀਂ ਖੋਲਦਾ। ਜਿੱਦੇ ਉਹ ਅੱਖਾਂ ਖੁੱਲਣੀਆਂ ਸ਼ੁਰੂ ਹੋ ਗਈਆਂ, ਉਹ ਉਦੋਂ ਖੁੱਲਣੀਆਂ ਨੇ ਜਦੋਂ ਸਹੀ ਮਾਇਨਿਆਂ 'ਚ satsang ਦੇ ਵਿੱਚ ਆਇਆ। ਸਾਨੂੰ ਇਹ ਪਤਾ ਲੱਗ ਗਿਆ ਇੱਥੇ ਆਏ ਕੀ ਕਰਨਾ। ਬਸ ਜਦੋਂ ਘਰੋਂ ਨਾ ਅਸੀਂ ਲਕਸ਼ ਲੈ ਕੇ ਚੱਲ ਪਏ ਵੀ ਅੱਜ ਕੁਟੀਆ ਨੂੰ ਜਾਣਾ ਹੈ, ਅਸੀਂ ਬਾਣੀ ਸੁਣਨ ਜਾਣਾ ਹੈ, ਅਸੀਂ ਸੰਤਾਂ ਦੀ ਸੰਗਤ ਕਰਨ ਜਾਣਾ ਹੈ, ਕਰਨ ਕੀ ਆਏ ਆ, ਤੇ ਉੱਥੋਂ ਇੱਕ ਵੀ ਬਚਨ ਮੰਨ ਕੇ ਅਸੀਂ ਘਰੇ ਚਲੇ ਗਏ ਨਾ, ਆਏ ਪ੍ਰਭ ਸਰਨਾਗਤੀ, ਪ੍ਰਭੂ ਦੀ ਸ਼ਰਨ ਚ ਆਏ ਨਾ, ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ। ਉਹ ਤਾਂ ਉਹ ਤਾਂ ਸਦਾ ਹੀ ਕਿਰਪਾ ਕਰਦੇ ਨੇ, ਉਹ ਤਾਂ ਦਿਆਲੂ ਨੇ, ਕਿਰਪਾਲੂ ਨੇ। ਹੁਣ ਮਹਾਂਪੁਰਖਾਂ ਨੇ ਤਾਂ ਆਪਦੇ ਬਚਨ ਕਹਿ ਦੇਣੇ ਨੇ। ਆਏ ਪ੍ਰਭ ਸਰਨਾਗਤੀ, ਪ੍ਰਭੂ ਦੀ ਸ਼ਰਨ ਚ ਆਏ, ਕਿਰਪਾ ਨਿਧ ਦਿਆਲ, ਗੁਰੂ ਕਿਰਪਾ ਕਰਦਾ, ਦਿਆਲ ਹੈ। ਏਕ ਅੱਖਰ ਹਰ ਮਨ ਵਸਤ, ਜੇ ਉਹਨਾਂ ਦਾ ਇੱਕ ਬਚਨ ਵੀ ਮੰਨ ਲਿਆ, ਨਾਨਕ ਹੋਤ ਨਿਹਾਲ, ਕਹਿੰਦੇ ਸਾਡਾ ਜੀਵਨ ਨਿਹਾਲ ਹੋ ਸਕਦਾ। ਇਸ ਕਰਕੇ ਵੱਡੇ ਭਾਗਾਂ ਵਾਲੇ ਹੋ ਤੁਸੀਂ, ਜਿਨ੍ਹਾਂ ਨੂੰ satsang ਕਰਨ ਦਾ, ਬਾਣੀ ਪੜ੍ਹਨ ਦਾ ਸਮਾਂ ਪ੍ਰਾਪਤ ਹੋਇਆ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਫਿਰ ਕਿਤੇ ਸਮਾਂ ਮਿਲਿਆ ਬੈਠ ਕੇ ਵਿਚਾਰਾਂ ਕਰਾਂਗੇ, ਕਿਉਂਕਿ ਕਲੀ ਕਾਲ ਦਾ ਸਮਾਂ ਚੱਲ ਰਿਹਾ ਭਾਈ, ਜਿੰਨਾ ਬਚ ਹੁੰਦਾ ਬਚ ਲੋ, ਨਹੀਂ ਆਉਣ ਵਾਲਾ ਸਮਾਂ ਇੰਨਾ ਭਿਆਨਕ ਸਮਾਂ ਆ ਰਿਹਾ ਹੈ, ਪੁੱਤਾਂ ਨੇ ਪਿਓ ਨਹੀਂ ਸਿਆਣਨੇ, ਇੱਕ ਦੂਜੇ ਨੂੰ ਕਿਸੇ ਨੇ ਸਿਆਣਨਾ ਨਹੀਂ। ਦੇਖ ਲਓ ਕਿੱਦਾਂ ਦਾ ਭਿਆਨਕ ਸਮਾਂ ਆ ਰਿਹਾ ਹੈ। ਧਰਮ ਤੋਂ ਦੁਨੀਆ ਬਹੁਤ ਦੂਰ ਚਲੀ ਜਾਊਗੀ, ਸੰਤਾਂ ਦੀ ਸੇਵਾ ਨਹੀਂ ਕਰਨੀ। ਤੇ ਪਿਆਰਿਓ, ਜੇ ਕਿਤੇ ਕੋਈ ਗੱਲ ਕਿਸੇ ਤੋਂ ਹੋ ਗਈ ਤਾਂ ਸਾਰਿਆਂ ਦੇ ਉੱਤਰ ਮੜ ਜਾਣੀ ਹੈ ਸੰਸਾਰ ਨੇ। ਆਪਾਂ ਅੱਜ ਵੀ ਦੇਖਦੇ ਹਾਂ, ਲੋਕਾਂ ਨੇ ਨਾਸਤਕ ਹੋ ਜਾਣਾ ਹੈ, ਪਾਪੀ ਹੋ ਜਾਣਾ ਹੈ। ਇੱਥੇ ਤੱਕ ਸਮਾਂ ਆਉਣਾ ਹੈ, ਸੰਤਾਂ ਨੂੰ ਰੋਟੀ ਨਹੀਂ ਦੇਣੀ ਕਿਸੇ ਨੇ। ਗਰੀਬਦਾਸ ਮਹਾਰਾਜ ਕਹਿੰਦੇ ਚੋਰੀ ਕਰਕੇ ਰੋਟੀ ਖਾਣੀ ਪਊਗੀ, ਐਸਾ ਸਮਾਂ ਆਉਣਾ ਮੂਹਰੇ। ਲੋਕਾਂ ਨੇ ਨਾਸਤਕ ਹੋ ਜਾਣਾ, ਪਾਪੀ ਹੋ ਜਾਣਾ। ਘਰ ਘਰ ਕੁੱਤੇ ਕਾਗ ਕੁੱਕੜੂ ਕੁੱਕੜ ਬੋਲੇ, ਕਹਿੰਦੇ ਘਰ ਘਰ ਕੁੱਤੇ, ਕਲਯੁਗ ਦੀਆਂ ਨਿਸ਼ਾਨੀ ਹੈ। ਹੁਣ ਤੁਸੀਂ ਦੇਖ ਲਓ ਜਿਨ੍ਹਾਂ ਦੇ ਘਰੇ ਕੁੱਤੇ ਰੱਖੇ ਹੋਏ ਨੇ, ਜਿਨ੍ਹਾਂ ਦੇ ਮੁਰਗੇ ਰੱਖੇ ਹੋਏ ਨੇ, ਕਲਯੁਗ ਦੀਆਂ ਘਰ ਘਰ ਕੁੱਤੇ ਮੁਰਗੇ, ਹਿੰਸਕ ਹੋ ਜਾਣਗੇ ਲੋਕ, ਪਾਪੀ ਹੋ ਜਾਣਗੇ, ਅਧਰਮ ਤੋਂ ਗਿਰ ਜਾਣਗੇ, ਧਰਮ ਤੋਂ ਆਪਣੇ ਗਿਰ ਜਾਣਗੇ, ਅਧਰਮੀ ਹੋ ਜਾਣਗੇ। ਬੜਾ ਭਿਆਨਕ ਸਮਾਂ ਆਉਣ ਵਾਲਾ ਹੈ। ਮੈਂ ਨਹੀਂ ਕਹਿੰਦਾ, ਸਤਿਗੁਰਾਂ ਦੀ ਬਾਣੀ ਪੜ੍ਹੋ। ਜੋ ਅੱਜ ਗੱਲਾਂ ਹੋ ਰਹੀਆਂ ਨੇ ਮਹਾਂਪੁਰਖਾਂ ਨੇ ਕਿੰਨੇ ਸਾਲ ਪਹਿਲਾਂ ਕਹਿਤੀਆਂ ਇਹ। ਇੱਥੇ ਤੱਕ ਕਹਿਤਾ ਬਈ ਤੇਰਾਂ ਸਾਲ ਦੀ ਨਾਨੀ ਬਣ ਜੂਗੀ, ਇੱਥੇ ਤੱਕ ਮਹਾਂਪੁਰਖਾਂ ਨੇ ਕਹਿਤਾ। ਅੱਜ ਦੇਖ ਲਓ, ਆਪਾਂ ਨੈੱਟ ਤੇ ਸੁਣਦੇ ਆ, ਕਦੇ ਸੋਚਿਆ ਵੀ ਨਹੀਂ ਸੀ ਗੱਲਾਂ।
ਬੜਾ ਭਿਆਨਕ ਸਮਾਂ ਆਉਣ ਵਾਲਾ ਹੈ, ਐਦੋਂ ਵੀ ਭਿਆਨਕ ਆਉਣਾ। ਹਜੇ ਤਾਂ ਕੁਛ ਵੀ ਹੈ ਨਹੀਂ, ਹਜੇ ਤਾਂ ਤੁਸੀਂ ਜੁੜ ਕੇ ਬੈਠੇ ਹੋਏ ਹੋ, ਪਰ ਲਾਗੇ ਨਾ ਟੁੱਟਣ, ਲਾਗੇ ਟੁੱਟਣ, ਤੁਸੀਂ ਵੀ ਲਾਗੇ ਟੁੱਟਣ। ਉਹ sant ਆ ਗਿਆ, ਅਸੀਂ ਉਹਦੇ ਜਾਵਾਂਗੇ, ਸਾਡੇ ਵਾਲੇ ਦੇ ਉਹਦੇ ਉਹਦੇ ਜਾਵਾਂਗੇ, ਉਹ ਇਕੱਠ ਸਾਡਾ ਖਤਮ ਹੋਣਾ ਸ਼ੁਰੂ ਹੋ ਗਿਆ। ਹੋਣਾ ਇਹ ਚਾਹੀਦਾ ਸੀ ਕੋਈ ਵੀ sant ਹੈ ਸਾਰੀ ਜਾਓ, ਅਸੀਂ ਬਚਨ ਸੁਣ, ਨਹੀਂ ਨਹੀਂ ਉਹਦੇ ਨਹੀਂ ਜਾਣਾ, ਉਹਦੇ ਨਹੀਂ। ਜਿੱਦੇ ਸੋਡੇ ਵਾਲੇ ਨੇ ਉਹਨੇ ਗਲਤੀ ਕਰ ਲਈ, ਫੇਰ ਕਿੱਥੇ ਜਾਓਗੇ? ਰੱਬ ਦੇ ਨਾਲੋਂ ਟੁੱਟ ਗਏ। ਸੰਤਾਂ ਦੇ ਸੰਤਾਂ ਦੀ ਸੰਗਤ ਕਰੋ, ਸੰਤਾਂ ਦੇ ਬਚਨ ਸੁਣੋ। ਕੋਈ sant ਇਹ ਨਹੀਂ ਕਹਿੰਦਾ ਵੀ ਤੁਸੀਂ ਪਾਪ ਕਰੋ, sant ਨਹੀਂ ਕਦੇ ਕਹਿੰਦਾ। sant ਕਹਿੰਦਾ ਭਾਈ ਨਾਮ ਜਪੋ, ਤੁਸੀਂ ਨਾਮ ਜਪੋ। sant ਇਹ ਕਹਿੰਦਾ ਭਾਈ ਤੁਸੀਂ ਪੁੰਨ ਦਾਨ ਕਰਕੇ ਆਪਣੇ ਪੁੰਨ ਵਧਾ ਲਓ, ਤੁਸੀਂ ਪੁੰਨ ਦਾਨ ਕਰੋ, ਵਧਾਓ, ਆਪਣੇ ਜੀਵਨ ਨੂੰ ਬਣਾਉਣ ਦੀ ਕੋਸ਼ਿਸ਼ ਕਰੋ। ਸਾਨੂੰ ਸਾਡਾ ਜੀਵਨ ਬਣਾਇਆ ਉਹਦਾ ਲਾਭ ਹੈ, ਨਾ ਕਿ ਕਿਸੇ ਦਾ ਲਾਭ ਹੈ। ਭੰਡਾਰ ਭਰੇ ਹੋਣ ਅੰਨ ਦੇ, ਜੇ ਸਾਡੇ ਅੰਦਰ ਕਿਣਕਾ ਗਿਆ ਹੀ ਨਹੀਂ, ਸਾਡੀ ਭੁੱਖ ਥੋੜੀ ਮਿਟਣੀ ਹੈ। ਭਾਵੇਂ ਸਾਨੂੰ ਕਿੰਨੀਆਂ ਗੱਲਾਂ ਮਾਰਦੇ ਹੋਈਏ, ਜਾਣਦੇ ਹੋਈਏ, ਕੁਝ ਨਹੀਂ ਪ੍ਰਾਪਤ ਹੋਣਾ। ਇਸ ਕਰਕੇ ਅਸੀਂ ਟੁੱਟਦੇ ਜਾ ਰਹੇ ਹਾਂ। ਇਹ ਕਲਯੁਗ ਨੇ ਗੇੜਾ ਪਾ ਲਿਆ ਹੈ। ਕਲਯੁਗ ਤੋਂ ਜੇ ਬਚਣਾ ਹੈ ਤਾਂ ਇੱਕ ਤਾਂ ਅੰਮ੍ਰਿਤ ਵੇਲੇ ਉੱਠੋ, ਇਹ ਗੱਲ ਚੇਤੇ ਰੱਖਿਓ। ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਫਿਰ ਭਜਨ ਕਰੋ। ਗੁਰੂ ਤੋਂ ਜਿਹੜਾ ਮੰਤਰ ਲਿਆ, ਨਾ ਤਾਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਨਾ ਭਜਨ ਕਰਦੇ ਹਾਂ। ਫਿਰ ਉੱਠ ਕੇ ਘੰਟਾ ਦੋ ਘੰਟੇ ਭਜਨ ਕਰੋ। ਫਿਰ ਜਦੋਂ ਭਜਨ ਤੋਂ ਉੱਠੋ, ਫਿਰ ਇੱਕ ਮੁੱਠੀ ਦਾਣਿਆਂ ਦੀ ਕੋਠੇ ਤੇ ਪਾ ਦਿਓ, ਕਿਸੇ ਕੁੱਤੇ ਨੂੰ ਇੱਕ ਰੋਟੀ ਪਾ ਦਿਓ, ਦਰਵੇਸ਼ ਨੂੰ, ਗਊ ਨੂੰ ਰੋਟੀ, ਗਊ ਗਰਾਸ ਕੱਢ ਦਿਓ, ਦਾਨ ਕਰੋ। ਉਸ ਤੋਂ ਬਾਅਦ ਫਿਰ ਸਤਵਾਦੀ ਸਭ sant ਹੈ, ਸਾਰੇ ਸੰਤਾਂ ਨੂੰ, ਇੱਕ ਨੂੰ ਨਹੀਂ। ਜਦੋਂ ਤੁਲਸੀਦਾਸ ਜੀ ਰਮਾਇਣ ਲਿਖਣ ਲੱਗੇ ਨਾ, ਉਸਤਤੀ ਕਰਨ ਲੱਗ ਗਏ, ਉਹਨਾਂ ਨੇ ਉਸਤਤੀ ਤਾਂ ਭੂਤਾਂ ਪ੍ਰੇਤਾਂ ਦੀ ਵੀ ਕਰਤੀ। ਕਹਿੰਦੇ ਜਦੋਂ ਤੁਲਸੀਦਾਸ ਜੀ, ਉਹਨਾਂ ਨੇ ਭੂਤਾਂ ਪ੍ਰੇਤਾਂ ਤੱਕ ਦੀ ਉਸਤਤੀ ਕਰਤੀ, ਉਹ ਵੀ ਦੇਖਣ ਸਾਡੀ ਵੀ ਉਸਤਤੀ, ਐ ਲਾਈਨ ਲਾਈ ਖੜੇ ਸੀ ਸਾਰੇ ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ। ਤੇ ਪਿਆਰਿਓ, ਉੱਠਣ ਸਾਰ ਇਹ ਜ਼ਿੰਦਗੀ ਦਾ ਇੱਕ ਮੇਨ ਪੁਆਇੰਟ ਹੈ, ਚੇਤੇ ਰੱਖਿਓ। ਸਾਰੇ ਸੰਤਾਂ ਨੂੰ, ਜਿੰਨਿਆਂ ਨੂੰ ਵੀ ਤੁਸੀਂ ਜਾਣਦੇ ਹੋ, ਐ ਹੱਥ ਜੋੜ ਕੇ ਪਹਿਲਾਂ ਪ੍ਰਮਾਤਮਾ ਨੂੰ, ਦੇਵਗਣਾਂ ਨੂੰ, ਤੇ ਫਿਰ ਜਿੰਨੇ ਵੀ ਮਹਾਤਮਾ ਨੂੰ ਤੁਸੀਂ ਜਾਣਦੇ ਹੋ, ਜਿੱਥੇ ਤੱਕ ਤੁਹਾਡੀ ਦ੍ਰਿਸ਼ਟੀ ਜਾਵੇ, ਧਿਆਨ ਧਰ ਕੇ ਸਤਵਾਦੀ ਸਭ sant ਹੈ, ਆਪ ਆਪਣੇ ਧਾਮ ਆਜਜ ਕੀ ਅਰਦਾਸ ਹੈ, ਸਭ ਸੰਤਨ ਪ੍ਰਣਾਮ। ਕਿਉਂਕਿ ਜਦੋਂ ਤੁਸੀਂ ਸਮ ਕਰਕੇ ਜਾਣੋਗੇ, ਤੁਹਾਡੀ ਜਿਹੜੀ ਸੋਚ ਹੈ ਉਹ ਸਮ ਹੋ ਜੂਗੀ, ਤੁਹਾਡੀ ਦ੍ਰਿਸ਼ਟੀ ਸਮ ਹੋ ਜੂਗੀ, ਤੁਹਾਡਾ ਜੀਵਨ ਸਮ ਹੋ ਜੂਗਾ। ਫਿਰ ਤੁਹਾਨੂੰ ਪਰਾਇਆ ਮਾੜਾ ਦੋਸ਼ ਦਿਖਣੇ ਬੰਦ ਹੋ ਜਾਣਗੇ। ਕਿਉਂਕਿ ਸ਼ੁਰੂਆਤ ਸਾਨੂੰ ਕਰਨੀ ਪਊ, ਫਿਰ ਉਦੋਂ ਬਾਅਦ ਸਾਰਾ ਦਿਨ ਕੰਮ ਕਰਿਓ, ਦੇਖਿਓ ਕਿਵੇਂ ਤਾਜ਼ੇ ਰਹੋਗੇ। ਇਸ ਕਰਕੇ ਰਹੋ ਵਿਚਾਰ। ਆਓ ਕੋਈ ਰੱਬ ਦਾ ਪਿਆਰਾ ਐਸੀ ਸਾਨੂੰ ਸਿੱਖਿਆ ਦੇਣ ਵਾਲਾ ਮਿਲ ਜਾਵੇ।
ਜਿਨ ਮਿਲਤੇ ਸੁੱਖ ਉਪਜੈ, ਜਿਹਦੇ ਮਿਲਣ ਦੇ ਨਾਲ ਸੁੱਖ ਮਿਲਣ, ਆਨੰਦ ਆਵੇ। ਮੇਟੇ ਕੋਟ ਉਪਾਧ, ਪਹਿਲਾਂ ਪਤਾ ਨਹੀਂ ਕਿੰਨੇ ਪਾਪ ਅਸੀਂ ਭੁਗਤ ਰਹੇ ਹਾਂ। ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਦੁਖੀ ਹੈ, ਕੋਈ ਸੁਖੀ ਹੈ। ਦੇਖੋ, ਇੱਕ ਪਰਿਵਾਰ ਦੇ ਵਿੱਚ ਪੰਜ ਸੱਤ ਜੀ ਹੁੰਦੇ ਆ, ਹੁੰਦੇ ਆ ਨਾ। ਇੱਕ ਚੁੱਲ੍ਹੇ ਤੇ ਰੋਟੀ ਪੱਕਦੀ ਹੈ, ਇੱਕ ਨਲਕੇ ਤੋਂ ਪਾਣੀ ਪੀਂਦੇ ਆ, ਉਹੀ ਸੂਰਜ ਚੜ੍ਹਦਾ, ਉਹੀ ਸੱਤ ਹੈ, ਉਹੀ ਚੰਦਰਮਾ ਹੈ, ਉਹੀ ਹਵਾ ਹੈ। ਕਦੇ ਸੋਚਿਆ ਇੱਕ ਨੂੰ ਕੈਂਸਰ ਹੋਇਆ ਪਿਆ, ਇੱਕ ਨੂੰ ਸ਼ੂਗਰ ਹੋਇਆ ਪਿਆ, ਉਹ ਕਾਹਦੇ ਨਾਲ ਹੋ ਗਿਆ? ਪਾਣੀ ਨਾਲ ਹੋ ਗਿਆ। ਜੇ ਪਾਣੀ ਨਾ ਹੋਇਆ ਤਾਂ ਸਾਰਿਆਂ ਨੂੰ ਹੋਣਾ ਚਾਹੀਦਾ ਸੀ, ਹਵਾ ਨਾ ਹੋ ਗਿਆ ਤਾਂ ਸਾਰਿਆਂ ਨੂੰ ਫੇਫੜਿਆਂ ਦੀ ਬਿਮਾਰੀ ਹੋ ਜਾਣੀ ਚਾਹੀਦੀ ਸੀ। ਸੂਰਜ ਨਾਲ ਚੰਦਰਮਾ ਕਾਹਦੇ ਨਾਲ ਹੋਇਆ? ਇਹ ਪਿਆਰਿਓ ਸਾਡੇ ਕਰਮਾਂ ਦੇ ਨਾਲ ਹੋਇਆ। ਇੱਕ ਘਰ 'ਚ ਜੰਮੇ, ਸਭ ਕੁਝ ਉਹੀ ਖਾਂਦੇ ਪੀਂਦੇ, ਇੱਕ ਬਿਮਾਰ ਇੱਕ ਰਿਸ਼ਟ ਪੁਸ਼ਟ, ਇਹ ਸਾਡੇ ਕਰਮਾਂ ਦਾ ਦੋਸ਼ ਹੈ। ਇਸ ਕਰਕੇ ਕਰਮਾਂ ਨੂੰ ਬਦਲਣ ਵਾਸਤੇ ਚੰਗੀ ਸੰਗਤ ਕਰੋ ਤੇ ਪਿਆਰਿਓ ਰੱਬ ਦੇ ਪਿਆਰਿਆਂ ਦੀ ਸੰਗਤ ਕਰੋ। ਜਿਨ ਮਿਲਤੇ ਸੁੱਖ ਉਪਜੇ ਮੇਟੇ ਕੋਟ ਉਪਾਧ, ਜਿਹੜੇ ਸਾਨੂੰ ਪਿਛਲੇ ਜਨਮਾਂ ਦੇ ਪਾਪ ਲੱਗੇ ਹੋਏ ਨੇ ਇਹ ਮਿਟ ਜਾਣ ਤੇ ਅੱਗੇ ਨੂੰ ਉਹ ਪਾਪਾਂ ਦੇ ਕਾਰਨ ਸਾਡੀ ਬਿਰਤੀ ਵੀ ਮਾੜੀ ਹੋਈ ਹੋਈ ਹੈ, ਸਾਡੀ ਨਿੰਦਿਆ ਵਾਲੀ ਬਿਰਤੀ ਹੋਈ ਪਈ ਹੈ, ਸਾਡੀ ਝੂਠ ਬੋਲਣ ਵਾਲੀ ਬਿਰਤੀ ਹੋਈ ਪਈ ਹੈ। ਉਹਦਾ ਹੀ ਸਾਨੂੰ ਅਪਰਾਧ ਲੱਗਿਆ। ਰਾਤ ਤੁਹਾਨੂੰ ਦੱਸਿਆ ਸੀ ਨਾ, ਇੱਕ sant ਵੀ ਅਸਖਤ ਹੋ ਗਿਆ ਸੀ, ਉਹ ਅਪਰਾਧ ਲੱਗੇ ਪਏ ਨੇ ਸਾਨੂੰ। ਤੇ ਇਹ ਇਸ ਕਰਕੇ ਬੇਨਤੀ ਕਰਿਆ ਕਰੋ, ਪ੍ਰਭੂ ਉਹ ਸਤਵਾਦੀ sant ਦੇ ਸਾਨੂੰ ਦਰਸ਼ਨ ਕਰਾ। ਉਹ ਕੋਈ ਵੀ ਹੋ ਸਕਦਾ, ਕਿਸੇ ਭੇਖ ਹੋ ਸਕਦਾ, ਕੋਈ ਜ਼ਰੂਰੀ ਨਹੀਂ। ਤਾਂ ਹੀ ਕਹਿੰਦੇ ਆ ਵੀ ਸਾਰਿਆਂ ਨੂੰ ਪ੍ਰਣਾਮ ਕਰਾਂਗੇ, ਕਿਸੇ ਦੇ ਬਚਨ ਤਾਂ ਸਾਡੇ ਉੱਪਰ ਅਸਰ ਕਰਨਗੇ ਹੀ ਨਾ। ਜੇ ਭਾਵਨਾ ਨਾ ਹੋਈ ਫਿਰ ਅਸੀਂ ਗੁਰੂ ਤੇ ਬਿਨਾਂ ਭਾਵਨਾ ਹੋਈ ਫਿਰ ਗੁਰੂ ਦੇ ਬਚਨਾਂ ਨੇ ਵੀ ਨਹੀਂ ਕੁਝ ਕਰਨਾ। ਗੁਰਬਾਣੀ ਹੈ, ਗੁਰਬਾਣੀ ਅਸਰ ਕਦੋਂ ਕਰੂ? ਜਦ ਸਾਡੇ ਤੇ ਭਾਵ, ਸਾਡਾ ਭਾਵ ਚੰਗਾ ਹੋਊਗਾ ਵੀ ਗੁਰਬਾਣੀ ਨੇ ਜੋ ਕਿਹਾ ਮੈਂ ਮੰਨਣਾ, ਮੰਨਾਂਗੇ ਅਸੀਂ ਉਹਦੀ ਜਿਹਦੇ ਨਾਲ ਸਾਡਾ ਪਿਆਰ ਹੋਊਗਾ। ਘਰ ਦੇ ਵਿੱਚ ਵੀ ਅਸੀਂ ਕਿਹਦੀ ਮੰਨਦੇ ਹਾਂ? ਜਿਹਦੇ ਨਾਲ ਪ੍ਰੇਮ ਹੁੰਦਾ, ਦੂਏ ਦੀ ਤਾਂ ਨਹੀਂ ਮੰਨਦੇ, ਗਵਾਂਢੀ ਦੀ ਥੋੜ੍ਹੀ ਮੰਨਦੇ ਹਾਂ, ਜਿਹਦੇ ਨਾਲ ਪ੍ਰੇਮ ਆ ਉਹਦੀ ਮੰਨਦੇ ਹਾਂ। ਇਸੇ ਤਰ੍ਹਾਂ ਸਤਵਾਦੀ ਸਭ sant ਹੈ ਆਪ ਆਪਣੇ ਧਾਮ, ਆਜਿਜ਼ ਕੀ ਅਰਦਾਸ ਹੈ ਸਭ ਸੰਤਨ ਪ੍ਰਣਾਮ। ਤੇ ਪਿਆਰਿਓ ਹਮੇਸ਼ਾ ਇਹ ਭਾਵਨਾ ਰੱਖੀ ਹੈ, ਰੱਖਣੀ ਹੈ, ਜਿਨ ਮਿਲਤੇ ਸੁੱਖ ਉਪਜੇ, ਜਿਨ੍ਹਾਂ ਦੇ ਮਿਲਣ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੋ ਜਾਵੇ। ਜਿਨ ਮਿਲਤੇ ਸੁੱਖ ਉਪਜੇ ਮੇਟੇ ਕੋਟ ਅਪਾਦ, ਜਿਹੜੇ ਐਨੇ ਅਪਾਧ ਦੇ ਲੱਗੇ ਨੇ ਨਾ ਸਾਨੂੰ, ਪਾਪ ਲੱਗੇ ਨੇ, ਉਹਨਾਂ ਦਾ ਵੀ ਨਾਸ ਹੋ ਜਾਵੇ। ਭਵਨ ਚਤਰ ਦਸ ਢੂੰਡੀਏ, ਕਹਿੰਦੇ ਦਸੋਂ ਦਿਸ਼ਾਵਾਂ ਦੇ ਵਿੱਚ, ਦਸੋਂ ਦਿਸ਼ਾਵਾਂ ਦੇ ਵਿੱਚ ਕਹਿੰਦੇ ਕਿਤੇ ਐਸੇ ਰੱਬ ਦੇ ਪਿਆਰੇ ਮਿਲਦੇ ਨੇ, ਉਹਨਾਂ ਦੀ ਸੰਗਤ ਕਰੋ ਤੇ ਫਿਰ ਦੇਖੋ ਸਾਡਾ ਜੀਵਨ ਬਣ ਜੂ। ਆਓ ਜਿੱਥੋਂ ਸ਼ੁਰੂ ਕਰਿਆ ਸੀ ਉਹੀ ਧਾਰਨਾ ਪੜ੍ਹ ਕੇ ਫਿਰ ਸਮਾਪਤੀ ਕਰੀਏ ਜੀ। ਕਿਹੜੀ ਧਾਰਨਾ ਪੜ੍ਹੀ ਸੀ? ਯਾਦ ਹੈ ਕਿਸੇ ਦੇ? ਇੱਕ ਅੱਧੇ ਤੇ ਯਾਦ ਹੋਊ ਜਿਹੜਾ ਜ਼ਿਆਦਾ ਪ੍ਰੇਮੀ। ਹਾਂ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਸਾਰੇ ਬੋਲੋ,
ਮਿਲ ਜਾਵੇ।
ਸਾਰੀਆਂ ਭੈਣਾਂ ਥੋੜਾ ਉੱਚੀ ਬੋਲੋ। ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਸਾਰੇ ਬੋਲੋ।
ਮਿਲ ਜਾਵੇ।
ਵਾਹ ਵਾਹ। ਰੱਬ ਦਾ ਬਖਸ਼ਿਆ, ਗੁਰਾਂ ਦਾ ਬਖਸ਼ਿਆ, ਸਾਹਿਬ ਦਾ ਬਖਸ਼ਿਆ।
ਰੱਬ ਦਾ ਬਖਸ਼ਿਆ, ਸਾਹਿਬ ਦਾ ਬਖਸ਼ਿਆ ਜੀ, ਗੁਰਾਂ ਦਾ ਬਖਸ਼ਿਆ। ਰੱਬ ਦਾ ਬਖਸ਼ਿਆ, ਗੁਰਾਂ ਦਾ ਬਖਸ਼ਿਆ, ਰੱਬ ਦਾ ਬਖਸ਼ਿਆ।
ਰੱਬ ਦਾ ਬਖਸ਼ਿਆ, ਗੁਰਾਂ ਦਾ ਬਖਸ਼ਿਆ, ਸਾਹਿਬ ਦਾ ਬਖਸ਼ਿਆ।
ਰੱਬ ਦਾ ਬਖਸ਼ਿਆ, ਗੁਰਾਂ ਦਾ ਬਖਸ਼ਿਆ ਜੀ, ਸਾਹਿਬ ਦਾ ਬਖਸ਼ਿਆ। ਰੱਬ ਦਾ ਬਖਸ਼ਿਆ, ਗੁਰਾਂ ਦਾ ਬਖਸ਼ਿਆ, ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ। ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ।
ਤੇ ਸੁਖ ਉਪਜੈ ਮੇਟੇ ਕੋਟ ਅਪਾਧ, ਭਵਰ ਚਤਰ ਦਸ ਢੂੰਢੀਐ। ਭਵਰ ਚਤਰ ਦਸ ਢੂੰਢੀਐ, ਪਰਮ ਸਨੇਹੀ ਸਾਧ, ਸਾਧੂ ਮਾਈ ਬਾਪ ਹੈ। ਸਾਧੂ ਮਾਈ ਬਾਪ ਹੈ, ਸਾਧੂ ਭਾਈ ਬੰਦ, ਸਾਧ ਮਿਲਾਵੇ ਰਾਮ ਸੇ। ਸਾਧ ਮਿਲਾਵੇ ਰਾਮ ਸੇ, ਕਾਟੇ ਜਮ ਕੇ ਫੰਦ, ਜਿਨ ਮਿਲ ਤੇ ਸੁਖ ਉਪਜੈ।